ਖੀਸਾ ਤੇ ਗੁਰੂ ਰਾਮਦਾਸ ਜੀ ਨੇ ਖੋਲ੍ਹਿਆ ਹੀ ਉਹਨਾਂ ਵਾਸਤੇ, ਤੇ ਉਹ ਵੀ ਫਿਰ ਘੱਟ ਨਹੀਂ ਕਰਦੇ, ਜਿਹੜਾ ਜੋ ਮੰਗਦਾ ਉਹਨੂੰ ਉਹੋ ਹੀ ਦੇਈ ਜਾਂਦੇ, ਬਸ਼ਰਤ ਕੋਈ ਸੰਗਤ ਵਿੱਚ ਆ ਕੇ ਚੁਪਹਿਰਾ ਕਰੇ। ਇਸ ਤਰ੍ਹਾਂ ਬਹਿ ਕੇ ਇੱਕ ਧਿਆਨ ਹੋ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਾਣੀ ਪੜ੍ਹੇ, ਉਹ ਹਾਜ਼ਰੀ ਲਾਉਂਦਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ। ਬਾਬਾ ਜੀ ਖੁਸ਼ ਬੜੇ ਹੁੰਦੇ ਵੇਖ ਵੇਖ ਕੇ, ਸੰਗਤਾਂ ਦਾ ਇੰਨਾ ਪਿਆਰ ਸਮੂਹ ਵੇਖ ਕੇ ਨਾਮ ਜਪਣ ਵਾਲਾ ਖੁਸ਼ ਬੜੇ ਹੁੰਦੇ, ਕਿਉਂਕਿ ਹਰ ਪਲ ਹਰ ਦਮ ਜੇ ਬਾਬਾ ਦੀਪ ਸਿੰਘ ਦੀ ਜ਼ਿੰਦਗੀ ਦਾ ਆਸਰਾ ਸੀ ਤੇ ਇੱਕ ਨਾਮ, ਇਸ ਕਰਕੇ ਨਾਮ ਨਾਲ ਉਹਨਾਂ ਦਾ ਜ਼ਿਆਦਾ ਹੀ ਪਿਆਰ ਏ। ਤੇ ਜਦੋਂ ਇਸ ਤਰ੍ਹਾਂ ਚੌਂਕੜੇ ਲਾ ਕੇ ਬਹਿੰਦੀਆਂ ਸੰਗਤਾਂ ਖੁਸ਼ ਹੋ ਜਾਂਦੀਆਂ। ਤੇ ਸੰਗਤ ਜੀ।